ਖਾਲ ਨੂੰ ਤਬੀ ਲੱਗ ਜੂ ਖਵਾਰ ਚ ਹਨਾ ਪਾਜਵਾ ਸਾਹਿਬ ਨੇ ਇੰਨੀ ਵਾਰੀ ਉੱਠ ਕੇ ਮੁੱਖ ਮੰਤਰੀ ਨੂੰ 파ਸ਼ੰਦਨ ਤੋਂ ਰੋਕ ਗਿਆ ਇਹ ਇਹਨਾਂ ਖੁਸ਼ ਹੋ ਜਾਂਦੇ ਆ ਸਪੀਕਰ ਸਾਹਿਬ ਸਪੀਕਰ ਸਾਹਿਬ ਜੀ ਸਰ ਇੱਕ ਵਾਰੀ ਬਾਹਰ ਜਾ ਕੇ ਵਾਪਸ ਆ ਕੇ ਨਾ ਇਹ ਇੱਕ ਡੱਬੀ ਤਾਂ ਬਣ ਗਈ ਇਹਨਾਂ ਦੀ ਜਨਾਬ ਜੀ ਜਨਾਬ ਜੀ 60 ਸਾਲ ਤੁਹਾਨੂੰ ਹੀ ਸੁਣਿਆ ਸਾਨੂੰ ਸੁਣ ਲਓ ਹੁਣ 60 ਸਾਲ ਤੁਹਾਨੂੰ ਹੀ ਸੁਣਿਆ ਮੱਕ ਬਿਠਾ ਤਾਂ ਲੋ ਅਸੀਂ ਆ ਸੀਟ ਤੇ ਸਪਰਿੰਗ ਲੱਗੇ ਐ ਖੜੇ ਹੋ ਜਾਂਦੇ ਉਹਦੀ ਨਾਲ ਹੀ ਕਬੀਟ ਉਹ ਕਰੋ ਇਸ ਹਾਊਸ ਦੇ ਵਿੱਚ ਜਿਹਦੇ ਨਾਲ ਦੇਸ਼ ਦਾ ਫਾਇਦਾ ਹੋਵੇ ਨਾ ਕਿ ਆਪਸ ਚ ਇੱਕ ਦੂਜੇ ਦਾ ਫਾਇਦਾ ਹੋਵੇ ਵੀ ਅੱਜ ਬਾਜਵਾ ਸਾਹਿਬ ਐਨੀ ਵਾਰੀ ਉੱਠੇ ਕੱਲ ਨੂੰ ਦੱਬੀ ਲੱਗ ਜੂ ਖਵਾਰ ਚ ਹਨਾ ਵੀ ਬਾਜਵਾ ਸਾਹਿਬ ਨੇ ਐਨੀ ਵਾਰੀ ਉੱਠ ਕੇ ਮੁੱਖ ਮੰਤਰੀ ਨੂੰ ਭਾਸ਼ਣ ਦੇਣ ਤੋਂ ਰੋਕਿਆ ਇੱਕ ਨੇ ਨਾਲ ਖੁਸ਼ ਹੋ ਜਾਂਦੇ ਆ ਅਸੀਂ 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 ਲੈਟ ਹਾਂ ਕੰਪਲੀਟ ਤੁਸੀਂ ਬਾਅਦ ਚ ਦੱਸ ਦਿਓ ਤੁਸੀਂ ਬਾਜਵਾ ਸਾਹਿਬ ਆ ਇੱਕ ਵਾਰੀ ਹੋਰ ਰੋਕਿਆ ਫਿਰ ਸੀਮ ਸਿੰਘ ਸਾਹਿਬ ਸੈਲੋ ਕਾਰ ਲੈ ਲੈਂਦੇ ਹੋ ਜੀ ਤੁਸੀਂ ਲੰਬਾ ਤੁਹਾਡੇ ਸਾਹਿਬ ਕਿਸ ਤਰ੍ਹਾਂ ਨੋ ਬਣ ਕੇ ਟੱਗ ਰਹੇ ਸੀ ਸੀਟ ਬਦਲੋ ਜੀ ਬੈਂਕ ਲੱਗਿਆ ਤੁਸੀਂ ਦੇਖੋ ਅਲ ਵਾਕਆਊਟ ਮੈਂ ਸਰ स्पीकर साहब स्पीकर साहब जी सर एक बार बार जाके वापस आ गए ना ये एक डब्बी तो बन गई ठीक है ना फिर आ गए ਇਹ ਇਹ ਡੱਬੀਆਂ ਡੱਬੀਆਂ ਛਪਾਉਂਦੇ ਆ ਇਹ ਉਹ ਪੱਤਰਕਾਰ ਬੈਠਿਆ ਉਹ ਪੱਤਰਕਾਰ ਬੈਠਿਆ ਉਹ ਡੱਬੀਆਂ ਲਾਉਣਗੇ ਇਹ ਡੱਬੀ ਬਸ ਉਹ ਅਸੀਂ ਤੁਸੀਂ ਕਹ ਦਿਨ ਵਧਾਓ ਅਸੀਂ ਦਿਨ ਵਧਾ ਲੇ ਦਿਨ ਵਧਾ ਲੇ ਬੋਲਣ ਤਾਂ ਦੇ ਦਿਓ ਉਹ ਬੋਲਣ ਤਾਂ ਦੇ ਦਿਓ ਉਹ ਜਨਾਬ ਜੀ ਜਨਾਬ ਜੀ 60 ਸਾਲ ਤੁਹਾਨੂੰ ਹੀ ਸੁਣਿਆ ਸਾਨੂੰ ਸੁਣ ਲਓ ਹੁਣ 60 ਸਾਲ ਤੁਹਾਨੂੰ ਹੀ ਸੁਣਿਆ ਮੁੱਕ ਬਿਠਾ ਤਾਂ ਲੋ ਕਿਚ ਨਾ ਅਸੀਂ ਅਸਾਂ ਸੀਟ ਤੇ ਸਪਰਿੰਗ ਲੱਗਿਆ ਐ ਖੜੇ ਹੋ ਜਾਂਦੇ ਉਹਦੀ ਨਾਲ ਹੀ ਕਿਸੇ ਨੇ ਕੋਲੋਂ ਮਾਸਾ ਨਹੀਂ ਕਿਹਾ ਕਿਸੇ ਨੇ ਸੁਣਦਾ ਨਹੀਂ ਅਸੀਂ ਵੀ ਉਸੇ ਬਹੁਤ ਹੋ ਗਿਆ ਜੀ ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ ਜੀ ਹਾਏ ਥਾਏ ਤਿੰਨ ਚਾਰ ਦਿਨ ਚੱਲਣਾ ਜੀ ਇਹ ਗੱਲ ਕੱਲੇ ਤੁਹਾਡੇ ਵੈਸੀ ਸਟਿੱਕਰ ਸਾਹਿਬ ਵੀ ਗਏ ਸੀ ਇਹ ਕਿਸੇ ਨੂੰ ਕੋ ਟੈਕਨੀਕਲ ਪ੍ਰੋਬਲਮ ਆ ਗਈ ਕਿ ਉਹ ਕੀ ਹੁੰਦੀ ਹੈ ਕਿ ਆ ਸਮਝ ਨਹੀਂ ਕਿ ਟੈਕਨੀਕਲ ਆ ਗਈ ਉਹ ਜਿਹੜੀ ਉਹ ਜਿਹੜੀ ਉਹ ਜਿਹੜੀ ਅੱਧਾ ਘੰਟਾ ਪਹਿਲੇ ਤੁਹਾਨੂੰ ਆਈ ਨਹੀਂ ਮੈਨੂੰ ਇਹ ਦੱਸੋ ਤੁਸੀਂ ਤਾਂ ਸਾਨੂੰ ਇਹ ਕਹਿੰਦੇ ਹੋ ਕਿ ਕਿਹੜਾ ਜਿਹਾ ਮਟੀਰੀਅਲ ਆ ਗਿਆ ਤੁਸੀਂ ਸਾਨੂੰ ਇਹ ਕਿਹਾ ਕਿਹਾ ਹੈ ਤੁਸੀਂ ਕਿੰਨ ਕਿਹੜਾ ਮਟੀਰੀਅਲ ਆ ਗਿਆ ਨਹੀਂ ਨਹੀਂ ਤੁਸੀਂ ਸਾਨੂੰ ਮਟੀਰੀਅਲ ਸਾਂਝੀ ਦਿਓ ਤੁਸੀਂ ਸਾਨੂੰ ਮਟੀਰੀਅਲ ਸਾਂਝੀ ਦਿਓ ਬਾਅਦ ਚ ਕਹਿੰਦੇ ਟੈਕਨੀਕਲ ਪ੍ਰੋਬਲਮ ਉਹ ਜਨਾਬ ਦੀ ਟੈਕਨੀਕਲ ਪ੍ਰੋਬਲਮ ਠੀਕ ਕਰਾਓ ਕਾਂਗਰਸ ਤੋਂ ਫਿਰ ਅਸੀਂ ਕਰਾਈ ਚੈੱਕ ਕਰੀਏ ਟੈਕਨੀਕਲ ਪ੍ਰੋਬਲਮ ਤੁਹਾਡੇ ਚ ਹੈ ਫਿਰ ਸੀਐਮ ਸਾਹਿਬ ਸੀਐਮ ਸਾਹਿਬ ਜਨਾਬ ਸਾਹਿਬ ਮੈਂ ਮੰਨਦਾ ਇਹ बार-बार ਹੋ ਰਿਹਾ ਜੀ ਟੈਕਨੀਕਲ ਨਹੀਂ ਹੈ ਬਸ ਕੱਲ ਨੂੰ ਬਾਰ-बार ਉੱਠਣਾ ਵੀ ਟੈਕਨੀਕਲ ਪ੍ਰੋਬਲਮ ਹੈ ਇਸੇ ਕਲਕਾ ਇਸੇ ਕਰਕੇ ਕੰਮ ਨਹੀਂ ਹੋ ਰਿਹਾ ਮੈਂ ਤਾਂ ਬਾਰ-बार ਉੱਠਿਆ ਨਹੀਂ ਮੈਂ ਤਾਂ ਮਿੰਤਾ ਜਦੋਂ ਟਾਈਮ ਮਿਲਿਆ ਸਪੀਕਰ ਸਾਹਿਬ ਨੇ ਟਾਈਮ ਦਿੱਤਾ ਮੈਂ ਤਾਂ ਉਦੋਂ ਹੀ ਬੋਲ ਰਿਹਾ ਚਲੋ ਜੀ ਆਪਾਂ ਬੀਬੀਐਮਪੀ ਦੀ ਗੱਲ ਚੱਲ ਰਹੀ ਹੈ ਸਰ ਜੀ ਇਹਨਾਂ ਨੇ ਮੈਨੂੰ ਪਤਾ ਇਹਨਾਂ ਨੇ ਇਹ ਨਾਨ ਸੀਰੀਅਸ ਹੈਗੇ ਨੇ ਇਹਨਾਂ ਨੇ ਕੋਈ ਬੀਬੀਐਮਪੀ ਨਾਲ ਲੈਣ ਦੇਣਾ ਨਹੀਂ ਸਿੱਧੀ ਜੀ ਗੱਲ ਹੈ ਨਾ ਸਾਡੇ ਕੋਲੇ ਪਾਣੀ ਹੈਗਾ ਨਾ ਅਸੀਂ ਦੇਈਏ ਉਹਨਾਂ ਨੂੰ ਸਾਡਾ ਪਾਣੀ ਅਸੀਂ ਆ ਵਰਤਾਂਗੇ ਕਿਸੇ ਦਾ ਹੱਕ ਅਸੀਂ ਮਾਰਦੇ ਨਹੀਂ ਮੈਂ ਫੇਰ ਕਹਿਣਾ ਭਾਈ ਕਨਈਆ ਜੀ ਦੇ ਵਾਰਸਾਂ ਦੁਸ਼ਮਣ ਨੂੰ ਵੀ ਪਾਣੀ ਪਿਆ ਦਿੰਨੇ ਆ ਪਰ ਮਗਵਾਂਡੀ ਰਾਜ ਤਾਂ ਸਾਡੇ ਦੋਸਤ ਨੇ ਦੁਸ਼ਮਣ ਨਹੀਂ ਹੈਗੇ ਸੋ ਇਸ ਕਰਕੇ ਜੋ ਅੱਜ ਸੀਆਈਐਸਐਫ ਨੂੰ ਪੰਜਾਬ ਦੇ ਵਿੱਚ ਐਂਟਰੀ ਨਾ ਦੇਣ ਦਾ ਜੋ ਪ੍ਰਸਤਾਵ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਰੱਖਿਆ ਕਿਰਪਾ ਕਰਕੇ ਉਹਨੂੰ ਪਾਸ ਕੀਤਾ ਜਾਵੇ ਅਸੀਂ ਅਸੀਂ ਜੇ ਬਾਰਡਰਾਂ ਦੀ ਰਾਖੀ ਕਰ ਸਕਦੇ ਹਾਂ ਅਸੀਂ ਆਪਣੇ ਡੈਮਾਂ ਦੀ ਵੀ ਕਰ ਸਕਦੇ ਹਾਂ ਪੰਜਾਬ ਪੁਲਿਸ ਸક્ષਮ ਹੈ ਪੰਜਾਬ ਪੁਲਿਸ ਕੈਪेबल ਹੈ ਪੰਜਾਬ ਪੁਲਿਸ ਕਾਬਿਲ ਹੈ